ਸਤਿਗੁਰੂ ਗੁਰੂ ਰਾਮਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਨੇ ਸਾਡੇ ਤੇ ਬਹੁਤ ਪਰਉਪਕਾਰ ਕੀਤੇ। ਸਤਿਗੁਰਾਂ ਦਾ ਆਪਣਾ ਜੀਵਨ ਭਗਤੀ ਭਾਵਨਾ ਵਾਲਾ, ਪ੍ਰੇਮ ਨਾਲ ਭਰਿਆ ਹੋਇਆ ਹਿਰਦਾ, ਦਇਆ ਨਾਲ ਭਰਿਆ ਹੋਇਆ ਹਿਰਦਾ, ਸਿਮਰਨ ਨਾਲ ਭਰਿਆ ਹੋਇਆ ਹਿਰਦਾ ਸਤਿਗੁਰਾਂ ਦਾ। ਐਸੇ ਸਤਿਗੁਰੂ ਜੀ ਜਿਨ੍ਹਾਂ ਨੇ ਦੇਖੋ ਛੋਟੀ ਉਮਰ ਦੇ ਵਿੱਚ ਹੀ ਮਾਤਾ ਪਿਤਾ ਚੜ੍ਹਾਈ ਕਰ ਗਏ, ਪਰ ਫਿਰ ਵੀ ਵਾਹਿਗੁਰੂ ਦੀ ਬੰਦਗੀ ਕੀਤੀ, ਲੋੜਵੰਦਾਂ ਦੀ ਲੋੜ ਪੂਰੀ ਕਰਦੇ ਰਹੇ, ਜੀਵਾਂ ਤੇ ਦਇਆ ਕਰਦੇ ਰਹੇ। ਐਸੇ ਸਤਿਗੁਰੂ ਗੁਰੂ ਰਾਮਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹਨਾਂ ਨੂੰ ਪੁੱਛੀਏ ਕਿ ਮਹਾਰਾਜ ਜੀ ਵੀ ਜਿਹੜੇ ਜੀਵ ਨਾਮ ਜਪਦੇ ਆ, ਬੰਦਗੀ ਕਰਦੇ ਆ, ਉਸ ਨਾਮ ਜਪਣ ਦਾ, ਬੰਦਗੀ ਕਰਨ ਦਾ, ਸਿਮਰਨ ਕਰਨ ਦਾ ਕੀ ਲਾਭ ਹੁੰਦਾ ਹੈ? ਕਿਉਂਕਿ ਆਪਾਂ ਇੱਕ ਮਹਾਂਪੁਰਸ਼ਾਂ ਦੀ ਯਾਦ ਮਨਾ ਰਹੇ ਹਾਂ, ਉਹਨਾਂ ਦੇ ਜੀਵਨ ਦੇ ਵਿੱਚੋਂ ਕੁਝ ਵਿਚਾਰ ਵੀ ਸਰਵਣ ਕਰਾਂਗੇ। ਪਰ ਦੇਖਿਓ, ਉਹਨਾਂ ਮਹਾਂਪੁਰਸ਼ਾਂ ਨੇ ਆਪਣੀ ਸਾਰੀ ਜ਼ਿੰਦਗੀ ਸਿਮਰਨ ਭਜਨ ਵਿੱਚ ਲਾਈ ਤੇ ਗੁਰੂ ਘਰ ਦੀਆਂ ਜਿਹੜੀਆਂ ਇਮਾਰਤਾਂ ਸੀ ਉਹ ਬਣਵਾਈਆਂ, ਇਤਿਹਾਸਕ ਸਥਾਨ ਵੀ ਬਣਵਾਏ ਤੇ ਸੰਗਤਾਂ ਦੇ ਰਹਿਣ ਵਾਸਤੇ ਜਿਹੜੀਆਂ ਸਰਾਵਾਂ ਸੀ, ਜੋ ਲੋੜ ਸੀ ਸੰਗਤਾਂ ਨੂੰ, ਉਹ ਵੀ ਬਣਵਾਈਆਂ। ਪਰ ਅਸੀਂ ਜੋ ਸੰਸਾਰ ਦੇ ਵਿੱਚ ਵਿਚਰਦੇ ਹਾਂ, ਕੰਮ ਧੰਦੇ ਆਪਣੇ ਕਰਦੇ ਹਾਂ, ਕਈ ਵਾਰ ਇਸ ਤਰ੍ਹਾਂ ਹੁੰਦਾ ਕਿ ਸਾਨੂੰ ਜਿਹੜੀ ਚੀਜ਼ ਦੀ ਕੀਮਤ ਪਤਾ ਨਾ, ਉਹਨੂੰ ਅਸੀਂ ਸਾਂਭ ਕਰਕੇ ਰੱਖਦੇ ਹਾਂ, ਉਹਦੀ ਬੜੀ ਸੰਭਾਲ ਕਰਦੇ ਹਾਂ, ਉਹਨੂੰ ਵਾਰ-ਵਾਰ ਚੇਤੇ ਕਰਦੇ ਹਾਂ। ਘਰ ਦੇ ਵਿੱਚ ਸੋਨਾ ਪਿਆ ਨਾ, ਭਾਵੇਂ ਲੌਕ ਦੇ ਵਿੱਚ ਰੱਖਿਆ ਹੋਇਆ, ਅਲਮਾਰੀ ਦੇ ਵਿੱਚ ਅੱਗੇ ਲੌਕਰ ਹੁੰਦਾ, ਲੌਕਰ ਦੇ ਵਿੱਚ ਰੱਖਿਆ ਹੋਵੇ, ਪਰ ਬੰਦੇ ਦਾ ਧਿਆਨ ਉੱਥੇ ਹੀ ਹੁੰਦਾ ਬਸ ਵੀ ਘਰ ਦੇ ਵਿੱਚ ਸੋਨਾ ਪਿਆ ਹੋਇਆ, ਕੀਮਤੀ ਹੈ ਨਾ। ਹਰ ਕੀਮਤੀ ਚੀਜ਼ ਨੂੰ ਅਸੀਂ ਸੰਭਾਲ ਕੇ ਰੱਖਦੇ ਹਾਂ ਤੇ ਫਿਰ ਉਹ ਸਾਡੀ ਯਾਦ ਵਿੱਚ ਚੱਲਦੀ ਰਹਿੰਦੀ ਹੈ। ਕਾਰਨ ਉਹਦਾ ਕੀ ਹੈ? ਕਿਉਂਕਿ ਸਾਨੂੰ ਉਸ ਦੀ ਕੀਮਤ ਦਾ ਪਤਾ।
ਉਹਦੀ ਕੀਮਤ ਦਾ ਪਤਾ ਸਾਨੂੰ ਵੀ ਉਹਦੀ ਕੀਮਤ ਬੜੀ ਹੈ। ਪਰ ਜਦੋਂ ਜਿਸ ਚੀਜ਼ ਦੀ ਸਾਨੂੰ ਕੀਮਤ ਦਾ ਪਤਾ ਨਾ ਹੋਵੇ, ਉਹ ਅਸੀਂ ਅਣਗੌਲਿਆਂ ਕਰ ਦਿੰਦੇ ਹਾਂ। ਮੈਨੂੰ ਹੁਣੇ-ਹੁਣੇ ਯਾਦ ਆ ਗਈ ਇੱਕ ਗੱਲ ਦੀ, ਮਹਾਂਪੁਰਸ਼ਾਂ ਦਾ ਹੀ ਬਚਨ, ਸੰਤ ਗਿਆਨੀ ਮਹਾਂਪੁਰਸ਼ ਸੰਤ ਸਿੰਘ ਜੀ ਮਸਕੀਨ, ਉਹ ਇੱਕ ਕਥਾ ਦੇ ਵਿੱਚ ਦੱਸਦੇ ਕਿ ਕਿ ਉਹਨਾਂ ਨੂੰ ਕਿਸੇ ਨੇ ਨਾ ਇੱਕ ਮਾਲਾ ਭੇਟ ਕੀਤੀ ਬੜੀ ਸੋਹਣੀ, ਤੇ ਉਹ ਮਹਾਂਪੁਰਸ਼ ਆਪਣੇ ਹੱਥ ਵਿੱਚ ਰੱਖਿਆ ਕਰਦੇ ਮਸਕੀਨ ਜੀ। ਕਿਤੇ ਪ੍ਰੋਗਰਾਮ ਤੇ ਜਾਣਾ, ਕਥਾ ਕਰਨ ਜਾਣਾ ਤੇ ਹੱਥ ਵਿੱਚ ਰੱਖਦੇ ਮਾਲਾ, ਉਹ ਸਿਮਰਨਾ। ਤੇ ਮਹਾਂਪੁਰਸ਼ ਕਹਿੰਦੇ ਕਿ ਕਈ ਵਾਰ ਅਸੀਂ ਕਿਤੇ ਭੁੱਲ ਜਾਣਾ ਉਹਨੂੰ, ਜਿੱਥੇ ਕਥਾ ਕਰਨ ਗਏ, ਕਿਸੇ ਦੇ ਘਰੇ ਆਸਣ ਲੱਗਾ, ਉੱਥੇ ਹੀ ਭੁੱਲ ਜਾਣਾ ਤੇ ਉਹਨਾਂ ਨੇ ਸਾਨੂੰ ਵਾਪਸ ਭੇਜ ਦੇਣੀ, ਸੰਗਤ ਨੇ ਵਾਪਸ ਭੇਜ ਦੇਣੀ ਸਾਡੇ ਕੋਲ, ਕਹਿੰਦੇ ਫੇਰ ਆ ਜਾਣੀ, ਉਹ ਗਵਾਚਦੀ ਨਹੀਂ ਸੀ। ਪਰ ਕਹਿੰਦੇ ਇੱਕ ਦਿਨ ਅਸੀਂ ਕਿਤੇ ਕਥਾ ਕਰਨ ਗਏ, ਉੱਥੇ ਕੋਈ ਜੌਹਰੀ ਆ ਗਿਆ ਤੇ ਉਹ ਜੌਹਰੀ ਕੋਲ ਬੈਠਾ ਸਾਡੇ ਤੇ ਉਹਨੇ ਸਾਡੇ ਹੱਥ ਵਿੱਚ ਉਹ ਮਾਲਾ ਦੇਖੀ ਤੇ ਕਹਿਣ ਲੱਗਾ, ਬਾਬਾ ਜੀ ਤੁਹਾਨੂੰ ਪਤਾ ਕਿ ਇਹ ਮਾਲਾ ਕਿੱਡੀ ਕੀਮਤ ਵਾਲੀ ਹੈ? ਮਸਕੀਨ ਜੀ ਕਹਿਣ ਲੱਗੇ, ਸਾਨੂੰ ਤਾਂ ਕਿਸੇ ਸੰਗਤ ਨੇ ਭੇਟਾ ਕਰ ਦਿੱਤੀ ਤੇ ਅਸੀਂ ਹੱਥ ਕੋ ਵਿੱਚ ਰੱਖ ਲੈਨੇ, ਨਾਲ ਕੁਝ ਰੱਬ ਦਾ ਨਾਮ ਲੈ ਲੈਨੇ ਇਹ ਤੇ, ਪਰ ਸਾਨੂੰ ਨਹੀਂ ਪਤਾ ਇਹਦੀ ਕੀਮਤ ਕੀ ਹੈ। ਕਹਿਣ ਲੱਗੇ ਇਹ ਤਾਂ ਹੀਰਿਆਂ ਦੀ ਬਣੀ ਹੋਈ ਹੈ, ਵੀ ਹੀਰਿਆਂ ਦੀ ਮਾਲਾ ਹੈ, ਵੀ ਕਰੋੜਾਂ ਰੁਪਏ ਕੀਮਤ ਹੈ ਇਹਦੀ। ਹੁਣ ਉੱਥੇ ਸੰਗਤ ਬਹੁਤ ਸੀ ਬੈਠੀ ਹੋਈ ਤੇ ਸੰਗਤ ਨੂੰ ਕੀਮਤ ਪਤਾ ਲੱਗ ਗਈ। ਮਸਕੀਨ ਜੀ ਕਹਿੰਦੇ ਉਸ ਤੋਂ ਬਾਅਦ ਉਹ ਮਾਲਾ ਲੱਭੀ ਨਹੀਂ। ਜਿੰਨਾ ਚਿਰ ਕੀਮਤ ਨਹੀਂ ਪਤਾ ਸੀ ਕਿਸੇ ਨੂੰ, ਉਹ ਗਵਾਚ ਵੀ ਜਾਂਦੀ ਸੀ ਤੇ ਉਹ ਮਸਕੀਨ ਜੀ ਕੋਲੇ ਪਹੁੰਚ ਜਾਂਦੀ ਸੀ ਕਿ ਬਾਬਾ ਜੀ ਦੀ ਮਾਲਾ ਹੈ, ਵੀ ਉਹਨਾਂ ਦੀ ਮਾਲਾ ਹੈ, ਉਹਨਾਂ ਨੂੰ ਵਾਪਸ ਭੇਜ ਦਈਏ। ਪਰ ਜਿੱਦਣ ਕੀਮਤ ਪਤਾ ਲੱਗ ਪਈ ਤੇ ਉਦਣ ਉਹ ਮਾਲਾ ਉਹਨਾਂ ਦੇ ਕੋਲ ਵਾਪਸ ਨਹੀਂ ਆਈ। ਕਹਿਣ ਤੋਂ ਭਾਵ ਕਿ ਅਸੀਂ ਸੰਸਾਰ ਵਿੱਚ ਵਿਚਰਦੇ ਹਾਂ, ਸੰਸਾਰ ਵਿੱਚ ਅਸੀਂ ਵਿਚਰਦਿਆਂ ਹੋਇਆਂ ਉਹਨਾਂ ਚੀਜ਼ਾਂ ਦੀ ਸੰਭਾਲ ਕਰਦੇ ਹਾਂ ਜਿਨ੍ਹਾਂ ਦੀ ਸਾਨੂੰ ਕੀਮਤ ਪਤਾ। ਬਸ ਜਿਸ ਕੇ ਚੀਜ਼ ਦੀ ਸਾਨੂੰ ਕੀਮਤ ਨਹੀਂ ਨਾ ਪਤਾ, ਉਸ ਚੀਜ਼ ਦੀ ਅਸੀਂ ਸੰਭਾਲ ਨਹੀਂ ਕਰਦੇ। ਪਰ ਜੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਪੁੱਛੀਏ, ਦਸ ਪਾਤਸ਼ਾਹੀਆਂ ਨੂੰ ਪੁੱਛੀਏ ਕਿ ਮਹਾਰਾਜ ਵੀ ਨਾਮ ਦੀ ਕੀ ਕੀਮਤ ਹੈ, ਤੇ ਇੱਕ ਪਾਸੇ ਦੁਨੀਆ ਦੇ ਕੰਮ ਧੰਦੇ ਨੇ ਉਹਨਾਂ ਦੀ ਕੀ ਕੀਮਤ ਹੈ, ਤਾਂ ਮਹਾਰਾਜ ਜੀ ਕਹਿੰਦੇ ਨੇ ਕਿ ਜਿਹੜੇ ਦੁਨੀਆ ਦੇ ਕੰਮ ਧੰਦੇ ਨੇ ਉਹਨਾਂ ਦੀ ਕੋਈ ਕੀਮਤ ਨਹੀਂ ਜੇ ਨਾਮ ਦਾ ਏਕਾ ਨਾਲ ਨਹੀਂ ਲੱਗਦਾ। ਦੁਨੀਆ ਦੇ ਕੰਮ ਧੰਦੇ ਜ਼ੀਰੋ ਨੇ।
ਜ਼ੀਰੋ ਕਿੰਨਾ ਚਿਰ ਨੇ? ਜਦੋਂ ਨਾਮ ਦਾ ਏਕਾ ਨਹੀਂ ਨਾਲ ਲੱਗਦਾ। ਜੇ ਏਕਾ ਲੱਗੇਗਾ, ਨਾਲ ਜ਼ੀਰੋਆਂ ਲੱਗਣਗੀਆਂ ਤੇ ਜ਼ੀਰੋ ਦੀ ਕੀਮਤ ਪਵੇਗੀ। ਤੇ ਪਰ ਦੇਖਿਓ, ਨਾਮ ਦਾ ਏਕਾ ਲਾਉਣਾ ਵੀ ਅੱਗੇ ਹੀ ਪਵੇਗਾ। ਹਿੰਸਦਿਆਂ ਦੇ ਵਿੱਚ ਦੇਖਿਓ, ਜੇ ਇੱਕ ਲਿਖਿਆ, ਇਹ ਨਹੀਂ ਕਿ ਜ਼ੀਰੋ ਆਪਾਂ ਅੱਗੇ ਲਾ ਦਈਏ, ਕੰਮ ਨੂੰ ਅੱਗੇ ਲਾ ਦਈਏ। ਅੱਗੇ ਜਿੰਨੀਆਂ ਮਰਜ਼ੀ ਏਕੇ ਦੇ ਜ਼ੀਰੋਆਂ ਲਾਈ ਜਾਓ, ਉਹਦੇ ਉਹਨੇ ਕੋਈ ਕੀਮਤ ਨਹੀਂ ਜ਼ੀਰੋਆਂ ਦੀ, ਉਹ ਇੱਕ ਹੀ ਰਹਿਣਾ। ਹਾਂ, ਏਕੇ ਦੇ ਨਾਲ ਜ਼ੀਰੋਆਂ ਲਾਈ ਜਾਵਾਂਗੇ ਤੇ ਉਹਨਾਂ ਜ਼ੀਰੋਆਂ ਦੀ ਕੀਮਤ ਪੈਂਦੀ ਜਾਣੀ। ਤਾਂ ਹੀ ਮਹਾਰਾਜ ਜੀ ਕਹਿੰਦੇ, ਆਪਾਂ ਬਚਨ ਪੜ੍ਹਦੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਅਵਰ ਕਾਜ ਤੇਰਾ, ਵੀ ਅਵਰ, ਅਵਰ ਦਾ ਅਰਥ ਹੋਰ, ਹੋਰ ਜਿੰਨੇ ਵੀ ਮਹਾਰਾਜ ਕਹਿੰਦੇ ਤੂੰ ਕੰਮ ਕਰਦਾ, ਉਹ ਕਿਸੇ ਕੰਮ ਨਹੀਂ ਆਉਣ ਵਾਲੇ। ਸੰਸਾਰ ਵਿੱਚ ਰਹਿੰਦਿਆਂ ਅਸੀਂ ਕੰਮ ਕਰਨੇ ਆ, ਪਰ ਨਾਲ ਸਾਨੂੰ ਕੀ ਕਰਨਾ ਪਊਗਾ? ਸਾਧ ਸੰਗਤ ਭਜ ਕੇਵਲ ਨਾਮ, ਨਾਮ ਵੀ ਜਪਣਾ ਪਵੇਗਾ। ਤੇ ਦੇਖਿਓ, ਉਹਨਾਂ ਮਹਾਂਪੁਰਸ਼ਾਂ ਨੇ ਆਪਣੀ ਸਾਰੀ ਜ਼ਿੰਦਗੀ, ਅਠਾਰਾਂ ਸੌ ਬਿਆਸੀ ਦੇ ਵਿੱਚ ਉਹਨਾਂ ਦਾ ਜਨਮ ਹੋਇਆ, ਨਡਾਲੋਂ ਨਗਰ ਹੈ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ, ਮਹਾਂਪੁਰਸ਼ਾਂ ਦੀ ਯਾਦ ਵਿੱਚ ਉੱਥੇ ਸਥਾਨ ਬਣਿਆ ਹੋਇਆ। ਬਾਬਾ ਉੱਤਮ ਸਿੰਘ ਉਹਨਾਂ ਦੇ ਪਿਤਾ ਦਾ ਨਾਮ, ਮਾਤਾ ਗੁਲਾਬ ਕੌਰ ਭਜਨ ਬੰਦਗੀ ਵਾਲੇ ਮਾਤਾ। ਆਪਣੇ ਪੁੱਤਰ ਨੂੰ ਧਾਰਮਿਕ ਰੁਚੀਆਂ ਦੇ ਵਿੱਚ ਪ੍ਰਵਿਰਤ ਕੀਤਾ, ਕਿਉਂਕਿ ਪਹਿਲੇ ਉਸਤਾਦ ਮਾਤਾ ਪਿਤਾ ਹੁੰਦੇ ਬੱਚੇ ਦੇ। ਫਿਰ ਉਦੋਂ ਸਮਾਂ ਇਸ ਤਰ੍ਹਾਂ ਦਾ ਸੀ, ਜਿਸ ਤਰ੍ਹਾਂ ਅੱਜ ਯੂਨੀਵਰਸਿਟੀਆਂ ਨੇ, ਕਾਲਜ ਨੇ, ਸਕੂਲ ਨੇ, ਇਹਨਾਂ ਦੇ ਵਿੱਚ ਤਾਂ ਧਾਰਮਿਕ ਚੀਜ਼ਾਂ ਦੇ ਉੱਤੇ ਪਾਬੰਦੀ ਲੱਗਦੀ ਹੈ ਨਾ ਸਾਡੀਆਂ ਧਾਰਮਿਕ ਚੀਜ਼ਾਂ ਤੇ, ਵੀ ਤੁਸੀਂ ਕੜਾ ਪਾ ਕੇ ਨਹੀਂ ਆਉਣਾ, ਕਿਰਪਾਨ ਪਾ ਕੇ ਸਕੂਲ ਨਹੀਂ ਆ ਸਕਦੇ। ਪਰ ਉਦੋਂ ਜਿਹੜੀ ਵਿੱਦਿਆ ਸੀ, ਉਦੋਂ ਡੇਰਿਆਂ ਵਿੱਚ ਜਾਂ ਧਰਮਸ਼ਾਲਾ ਵਿੱਚ ਜਾਂ ਗੁਰਦੁਆਰਿਆਂ ਵਿੱਚ ਪੜ੍ਹਾਈ ਜਾਂਦੀ ਸੀ। ਉਦੋਂ ਇਹ ਸਮਾਂ ਸੀ, ਬਹੁਤ ਘੱਟ ਲੋਕ ਸੀ ਜਿਹੜੇ ਕੋਈ ਯੂਨੀਵਰਸਿਟੀਆਂ ਵਿੱਚ ਜਾ ਕੇ ਪੜ੍ਹਦੇ ਸੀ, ਨਹੀਂ ਤੇ ਜ਼ਿਆਦਾਤਰ ਲੋਕਾਂ ਨੂੰ ਗੁਰਦੁਆਰਾ ਸਾਹਿਬ ਵਿੱਚੋਂ ਜਾਂ ਧਰਮਸ਼ਾਲਾ ਹੁੰਦੀਆਂ ਸੀ ਜਾਂ ਨਿਰਮਲੇ ਮਹਾਂਪੁਰਸ਼ਾਂ ਦੇ ਡੇਰੇ ਹੁੰਦੇ ਸੀ, ਉੱਥੇ ਵਿੱਦਿਆ ਪੜ੍ਹਦੀ ਪੜ੍ਹਾਈ ਜਾਂਦੀ। ਤੇ ਬਾਬਾ ਨਿਧਾਨ ਸਿੰਘ ਜੀ ਨੇ ਵੀ ਇੱਕ ਨਿਰਮਲੇ ਡੇਰੇ ਦੇ ਵਿੱਚੋਂ ਵਿੱਦਿਆ ਪ੍ਰਾਪਤ ਕੀਤੀ, ਮੁੱਢਲੀ ਵਿੱਦਿਆ ਕਹਿ ਲਈਏ ਆਪਾਂ। ਉੱਥੋਂ ਉਹਨਾਂ ਨੇ ਪੜ੍ਹਾਈ ਕੀਤੀ। ਉਹਨਾਂ ਦੇ ਉੱਤੇ ਅਸਰ ਸੀ ਉਹਨਾਂ ਦੇ ਅਧਿਆਪਕ ਦਾ, ਕਿਉਂਕਿ ਦੂਸਰਾ ਟੀਚਰ ਅਧਿਆਪਕ ਹੁੰਦਾ ਵਿਦਿਆਰਥੀ ਦਾ, ਬੱਚੇ ਦਾ। ਉਹਨਾਂ ਦਾ ਨਾਮ ਬਾਬਾ ਦੀਵਾਨ ਸਿੰਘ ਲਿਖਿਆ।
ਕਿ ਉਹਨਾਂ ਦਾ ਅਸਰ ਸੀ ਉਹਨਾਂ ਦੇ ਉੱਤੇ, ਉਹਨਾਂ ਦੇ ਪਾਸਿਓਂ ਗੁਰਮਤਿ ਦੀ ਸਿੱਖਿਆ ਗ੍ਰਹਿਣ ਕੀਤੀ, ਕਥਾ ਕਹਾਣੀਆਂ ਸਰਵਣ ਕਰਦੇ ਰਹੇ। ਤੇ ਜਿਹੜਾ ਹੁਸ਼ਿਆਰਪੁਰ ਜ਼ਿਲ੍ਹਾ ਨਾ, ਉਹਦੇ ਵਿੱਚ ਹੀ ਇੱਕ ਬਹੁਤ ਉੱਚੀ ਸੁੱਚੀ ਬਿਰਤੀ ਵਾਲੇ ਮਹਾਂਪੁਰਸ਼ ਹੋਏ, ਜਿਨ੍ਹਾਂ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਲਈ ਭਾਈ ਤੀਰਥਾ, ਜਿਹਨੂੰ ਇਤਿਹਾਸ ਦੇ ਵਿੱਚ ਭਾਈ ਮੰਝ ਕਰਕੇ ਲਿਖਿਆ, ਉਹ ਵੀ ਹੁਸ਼ਿਆਰਪੁਰ ਜ਼ਿਲ੍ਹੇ ਵਿੱਚੋਂ ਸੀ। ਉਹਨਾਂ ਦੇ ਜੀਵਨ ਦਾ ਬੜਾ ਵੱਡਾ ਅਸਰ ਸੀ ਬਾਬਾ ਨਿਧਾਨ ਸਿੰਘ ਜੀ ਦੇ ਉੱਤੇ, ਤੇ ਉਹਨਾਂ ਦੇ ਮਨ ਵਿੱਚ ਸੀ ਸੇਵਾ ਦੀ ਤੜਪ ਸੀ, ਸਿਮਰਨ ਦੀ ਜਿਹੜੀ ਉਹਨਾਂ ਦੇ ਅੰਦਰ ਲਾਲਸਾ ਪੈਦਾ ਕੀਤੀ ਭਾਈ ਮੰਝ ਜੀ ਦੇ ਜੀਵਨ ਨੇ। ਕਿਉਂਕਿ ਜਦੋਂ ਆਪਾਂ ਮਹਾਰਾਜ ਦੀ ਬਾਣੀ ਦੇ ਵੀ ਬਚਨ ਆ, ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਕਿ ਜਦੋਂ ਅਸੀਂ ਆਪਣੇ ਵੱਡਿਆਂ ਬਾਬਿਆਂ ਦੀਆਂ, ਗੁਰਸਿੱਖਾਂ ਦੀਆਂ ਕਹਾਣੀਆਂ ਨੂੰ ਪੜਾਂਗੇ, ਸੁਣਾਂਗੇ, ਤੇ ਉਹਦਾ ਸਾਡੇ ਤੇ ਅਸਰ ਹੋਵੇਗਾ। ਕਿਉਂਕਿ ਇਤਿਹਾਸ ਦੇ ਨਾਲ ਹੀ ਕੌਮਾਂ ਜਿਉਂਦੀਆਂ ਰਹਿੰਦੀਆਂ। ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ, ਉਹ ਖਤਮ ਹੋ ਜਾਂਦੀਆਂ। ਅੱਜ ਸਾਡੀ ਇਹ ਕਹਿ ਲਓ ਕਿ ਬਹੁਤ ਹੀ ਜ਼ਿਆਦਾ ਅਸੀਂ ਜਿਹੜਾ ਨਿਵਾਨ ਨੂੰ ਜਾ ਰਹੇ, ਉਹਦਾ ਕਾਰਨ ਇਹ ਹੈ ਕਿ ਸਾਡੇ ਘਰਾਂ ਦੇ ਵਿੱਚੋਂ ਜਿਹੜਾ ਆਪਣੇ ਬੱਚਿਆਂ ਨੂੰ ਦਾਦੀਆਂ, ਪੜਦਾਦੀਆਂ, ਨਾਨੀਆਂ ਕਹਾਣੀਆਂ ਸੁਣਾਉਂਦੀਆਂ ਸੀ, ਉਹ ਖਤਮ ਹੋ ਚੁੱਕੀਆਂ ਅੱਜ। ਸਿੱਖਿਆ ਇੱਥੋਂ ਹੀ ਮਿਲਣੀ ਸੀ ਸਾਨੂੰ ਗੁਰ ਇਤਿਹਾਸ ਦੀ, ਬੱਚਿਆਂ ਅੰਦਰ ਗੁਰਸਿੱਖੀ ਦਾ ਪਿਆਰ ਪੈਦਾ ਹੋਣਾ ਸੀ। ਤੇ ਬਾਬਾ ਨਿਧਾਨ ਸਿੰਘ ਜੀ ਨੂੰ ਦੇਖੋ, ਅਧਿਆਪਕ ਤੋਂ ਵੀ ਸਿੱਖਿਆ ਮਿਲੀ। ਮਾਤਾ ਖੀਵੀ ਜੀ ਦਾ ਜੀਵਨ ਸੀ ਉਹਨਾਂ ਦੇ ਸਾਹਮਣੇ, ਉਹ ਸਾਖੀਆਂ ਸੁਣੀਆਂ। ਭਾਈ ਮੰਝ ਜੀ ਦਾ ਜੀਵਨ, ਹੋਰ ਵੀ ਜਿੰਨੇ ਵੀ ਸਾਡੇ ਗੁਰ ਇਤਿਹਾਸ ਦੇ ਵਿੱਚ ਗੁਰਸਿੱਖ ਹੋਏ, ਭਗਤ ਹੋਏ, ਉਹਨਾਂ ਦਾ ਜੀਵਨ ਸੁਣਿਆ ਤੇ ਉਹ ਜੀਵਨ ਦਾ ਜਿਹੜਾ ਅੰਸ਼ ਸੀ ਕਹਿ ਲਈਏ, ਭਗਤੀ ਸੀ ਉਹਨਾਂ ਦੇ ਅੰਦਰ, ਉਹ ਬਾਬਾ ਨਿਧਾਨ ਸਿੰਘ ਜੀ ਦੇ ਉੱਤੇ ਅਸਰ ਕੀਤਾ। ਫਿਰ ਕਹਿੰਦੇ ਉਹ ਸਮਾਂ ਸੀ ਇਸ ਤਰ੍ਹਾਂ ਦਾ ਕਿ ਬਾਬਾ ਜੀ ਜਦੋਂ ਕੁਝ ਜਵਾਨੀ ਵਿੱਚ ਆਏ ਤਾਂ ਇਹਨਾਂ ਨੇ ਫੌਜ ਦੀ ਨੌਕਰੀ ਵੀ ਕੀਤੀ ਥੋੜਾ ਸਮਾਂ ਝਾਂਸੀ ਦੇ ਵਿੱਚ। ਤੇ ਜਦੋਂ ਝਾਂਸੀ ਵਿੱਚ ਨੌਕਰੀ ਕਰਦੇ ਸੀ ਨਾ, ਤੇ ਕਹਿੰਦੇ ਉਦੋਂ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਸ੍ਰੀ ਹਜੂਰ ਸਾਹਿਬ ਜਾਂਦੀਆਂ ਦਰਸ਼ਨ ਕਰਨ ਵਾਸਤੇ। ਜਦੋਂ ਦਰਸ਼ਨ ਕਰਨ ਵਾਸਤੇ ਜਾਂਦੀਆਂ ਤਾਂ ਬਾਬਾ ਨਿਧਾਨ ਸਿੰਘ ਜੀ ਜਦੋਂ ਉਹਨਾਂ ਸੰਗਤਾਂ ਦੇ ਦਰਸ਼ਨ ਕਰਦੇ ਨਾ, ਉਹਨਾਂ ਨੂੰ ਮਿਲਦੀਆਂ ਕਈ ਵਾਰ, ਤੇ ਬਾਬਾ ਨਿਧਾਨ ਸਿੰਘ ਦੇ ਅੰਦਰ ਵੀ ਧੂ ਪੈਂਦੀ, ਇੱਕ ਖਿੱਚ ਪੈਂਦੀ ਕਿ ਕਲਗੀਧਰ ਪਿਤਾ ਜੀ ਕਦੋਂ ਮੈਨੂੰ ਹਜੂਰ ਸਾਹਿਬ ਸੱਦੋਗੇ ਤੁਸੀਂ? ਅੱਜ ਵੀ ਗੁਰੂ ਮਹਾਰਾਜ ਉਡੀਕਦੇ ਆ। ਬਜ਼ੁਰਗਾਂ ਕੋਲੋਂ ਸੁਣਿਆ ਕਿ ਸੱਠ ਸਾਲ ਦੀ ਉਮਰ ਤੱਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਡੀਕਦੇ ਨੇ ਆਪਣੇ ਸਿੱਖ ਨੂੰ ਕਿ ਇੱਥੇ ਹਜੂਰ ਸਾਹਿਬ ਦੀ ਧਰਤੀ ਤੇ ਦਰਸ਼ਨ ਕਰਨ ਵਾਸਤੇ ਆਵੇਗਾ।
ਤੇ ਜਦੋਂ ਬਾਬਾ ਨਿਧਾਨ ਸਿੰਘ ਨੂੰ ਸੰਗਤਾਂ ਨੇ ਮਿਲਣਾ ਤੇ ਮਨ ਵਿੱਚ ਖਿੱਚ ਪੈਣੀ ਕਿ ਕਦੋਂ ਕਿਤੇ ਸਮਾਂ ਬਣੇਗਾ। ਫਿਰ ਕਹਿੰਦੇ ਇਹਨਾਂ ਦਾ ਉੱਥੇ ਸੇਵਾ ਸਿਮਰਨ ਕਰਦੇ, ਪਰ ਨੌਕਰੀ ਵਿੱਚ ਜੀ ਨਹੀਂ ਲੱਗਾ, ਨੌਕਰੀ ਛੱਡ ਕੇ ਆ ਗਏ। ਜਦੋਂ ਇਹ ਆਪਣੇ ਨਗਰ ਆਏ, ਨਗਰ ਤੋਂ ਕਹਿੰਦੇ ਕੋਈ ਸੰਗਤ ਗਈ ਸ੍ਰੀ ਹਜੂਰ ਸਾਹਿਬ ਨੂੰ, ਉਸ ਜੱਥੇ ਦੇ ਨਾਲ ਉੱਨੀ ਸੌ ਇੱਕ ਦੀ ਗੱਲ ਹੈ ਇਹ ਤਕਰੀਬਨ ਉੱਨੀ ਸੌ ਇੱਕ ਦੇ ਵਿੱਚ ਇੱਕ ਜੱਥੇ ਦੇ ਨਾਲ ਸ੍ਰੀ ਹਜੂਰ ਸਾਹਿਬ ਚਲੇ ਗਏ। ਤੇ ਹਜੂਰ ਸਾਹਿਬ ਜਦੋਂ ਗਏ ਨਾ, ਤੇ ਹਜੂਰ ਸਾਹਿਬ ਦੀ ਧਰਤੀ ਨੇ ਇਹਨਾਂ ਨੂੰ ਪ੍ਰਭਾਵਿਤ ਕੀਤਾ। ਆਪ ਸੰਗਤਾਂ ਨੇ ਵੀ ਦੇਖਿਆ ਹੋਣਾ, ਗੁਰੂ ਮਹਾਰਾਜ ਦੀ ਕਿਰਪਾ ਨਾਲ ਦਾਸ ਵੀ ਬਹੁਤ ਵਾਰੀ ਹਜੂਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਜਾਂਦਾ। ਸਾਲ ਵਿੱਚ ਕਈ ਵਾਰ ਦੋ ਵਾਰ ਵੀ ਚਲੇ ਜਾਈਦਾ, ਦੋ ਦੋ ਚਾਰ ਚਾਰ ਮਹੀਨੇ, ਛੇ ਛੇ ਮਹੀਨੇ ਵੀ ਉੱਥੇ ਲਾ ਕੇ ਆਈਦੇ। ਉਹ ਧਰਤੀ ਇਹੋ ਜਿਹੀ ਆ, ਵਾਪਸ ਆਉਣ ਨੂੰ ਜੀ ਨਹੀਂ ਕਰਦਾ ਉੱਥੋਂ। ਉਸ ਧਰਤੀ ਦੇ ਵਿੱਚ ਕੋਈ ਖਿੱਚ ਹੈ। ਤੇ ਉਹਦਾ ਨਾਮ ਵੀ ਦੇਖੋ ਕਲਗੀਧਰ ਪਿਤਾ ਜੀ ਨੇ ਕਿੰਨਾ ਸੋਹਣਾ ਰੱਖਿਆ, ਸ੍ਰੀ ਹਜੂਰ ਅਵਚਲ ਨਗਰ ਸਾਹਿਬ। ਹਜੂਰ ਦਾ ਮਤਲਬ ਕਿ ਮਹਾਰਾਜ ਕਹਿੰਦੇ ਮੈਂ ਇੱਥੇ ਹਾਜ਼ਰ ਹਜੂਰ ਹਾਂ। ਅਵਚਲ ਨਗਰੀ ਹੈ ਇਹ, ਇਹ ਨਗਰੀ ਕਦੇ ਖਤਮ ਨਹੀਂ ਹੋਵੇਗੀ। ਜਿਹੜਾ ਹਜੂਰ ਦੇ ਨਾਲ ਜੁੜ ਜਾਵੇਗਾ ਉਹ ਵੀ ਅਵਚਲ ਹੋ ਜਾਵੇਗਾ। ਕਿਉਂਕਿ ਹੁਕਮਨਾਮਾ ਕਹਿੰਦੇ ਜਦੋਂ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਿੱਤੀ ਸੀ ਤੇ ਉਦੋਂ ਹੁਕਮਨਾਮਾ ਹੀ ਆਇਆ ਸੀ, ਅਬਚਲ ਨਗਰ ਗੋਬਿੰਦ ਗੁਰੂ ਕਾ। ਕਈ ਵਿਦਵਾਨਾਂ ਨੇ ਇਹ ਗੱਲ ਲਿਖੀ ਹੈ। ਉਹਦੇ ਤੋਂ ਨਾਂ ਰੱਖਿਆ ਗਿਆ ਅਬਚਲ ਨਗਰ। ਉਹ ਧਰਤੀ ਖਿੱਚ ਪਾਉਂਦੀ। ਬਾਬਾ ਨਿਧਾਨ ਸਿੰਘ ਜੀ ਉੱਥੇ ਰਹਿ ਪਏ, ਸਿਮਰਨ ਭਜਨ ਕਰਦੇ ਰਹੇ ਕਾਫੀ ਸਮਾਂ ਆਪਣੀ ਜ਼ਿੰਦਗੀ ਦਾ। ਜਿਵੇਂ ਲਿਖਿਆ ਉਹਨਾਂ ਦੇ ਜੀਵਨ ਵਿੱਚ ਕਿ ਉਹਨਾਂ ਨੇ ਬਾਰਾਂ ਸਾਲ ਉੱਨੀ ਸੌ ਬਾਰਾਂ ਤੱਕ ਉੱਥੇ ਰਹਿ ਕੇ ਸੇਵਾ ਕੀਤੀ, ਸਿਮਰਨ ਕੀਤਾ, ਛਬੀਲ ਦੀ ਸੇਵਾ ਕਰਦੇ ਰਹੇ ਤੇ ਨਾਲ ਕਿਤੇ ਕਿਤੇ ਛੋਲਿਆਂ ਦੀ ਸੇਵਾ ਕਰਦੇ। ਪਰ ਮਾਈਕੀ ਤੌਰ ਤੇ ਇੰਨਾ ਪ੍ਰਬੰਧ ਨਹੀਂ ਸੀ ਬਾਬਾ ਜੀ ਦੇ ਕੋਲ। ਤੇ ਕਈ ਵਾਰ ਇਹਨਾਂ ਨੇ ਘੁੰਗਣੀਆਂ ਬਣਾ ਬਣਾ ਕੇ ਵੀ ਸੰਗਤਾਂ ਨੂੰ ਛਕਾਉਣੀਆਂ। ਤੇ ਜਦੋਂ ਬੜੇ ਪਿਆਰ ਨਾਲ ਨਾਲ ਸਤਿਨਾਮ ਵਾਹਿਗੁਰੂ ਦਾ ਜਾਪ ਕਰਨਾ ਤੇ ਸੰਗਤਾਂ ਦੀ ਸੇਵਾ ਕਰਨੀ, ਜਲ ਛਕਾਉਣ ਦੀ ਸੇਵਾ ਕਰਨੀ, ਮਹਾਰਾਜ ਦੀ ਬਾਣੀ ਦਾ ਬਚਨ ਕਿ ਗੁਰੂ ਮਹਾਰਾਜ ਜੀ ਤਾਂ ਖੁਸ਼ ਹੀ ਇਸ ਗੱਲ ਤੇ ਹੁੰਦੇ, ਪਾਣੀ ਪੱਖਾ ਪੀਸੋ ਸੰਤ ਆਗੈ। ਸੇਵਾ ਸਾਡੀ ਇਹ ਸਾਨੂੰ ਮਿਲੀ ਆ ਕਿ ਸੰਗਤਾਂ ਨੂੰ ਪਾਣੀ ਛਕ, ਜਲ ਛਕਾਉਣਾ, ਫਿਰ ਉਹਨਾਂ ਦੇ ਵਾਸਤੇ ਪੀਸਣੇ ਪੀਸਣੇ ਕਣਕ ਨੂੰ ਪੀਸ ਕਰਕੇ ਆਟਾ ਬਣਾਉਣਾ, ਆਟੇ ਤੋਂ ਪ੍ਰਸ਼ਾਦੇ ਤਿਆਰ ਕਰਕੇ ਸੰਗਤਾਂ ਵਾਸਤੇ ਲੰਗਰ ਤਿਆਰ ਕਰਨਾ।
ਬਾਬਾ ਜੀ ਹੁਣ ਜਲ ਛਕਾਉਣ ਦੀ ਸੇਵਾ ਕਰਦੇ ਆ, ਤੇ ਉਸੇ ਜਲ ਛਕਾਉਣ ਦੀ ਸੇਵਾ ਤੋਂ ਹੀ ਭਾਈ ਕਨ੍ਹਈਆ ਜੀ ਤੋਂ ਕਲਗੀਧਰ ਪਾਤਸ਼ਾਹ ਜੀ ਖੁਸ਼ ਹੋਏ ਸੀ ਨਾ, ਖੁਸ਼ੀਆਂ ਦਿੱਤੀਆਂ ਸੀ। ਹੁਣ ਨਾਲ ਸਿਮਰਨ ਭਜਨ ਵੀ ਕਰਦੇ ਆ ਤੇ ਨਾਲ ਸੰਗਤਾਂ ਦੀ ਸੇਵਾ ਵੀ ਕਰਦੇ ਆ। ਤੇ ਸੇਵਾ ਕਰਨ ਦੇ ਨਾਲ ਜਦੋਂ ਹੁਣ ਹਜ਼ੂਰ ਸਾਹਿਬ ਸੰਗਤਾਂ ਜਾਂਦੀਆਂ ਬਹੁਤ ਸਾਰੀਆਂ ਦਰਸ਼ਨ ਦੀਦਾਰ ਕਰਨ, ਉਦੋਂ ਦੇਖੋ ਇੰਨਾ ਸਮਾਂ ਨਹੀਂ ਸੀਗਾ ਜਿਵੇਂ ਅੱਜ ਹੈ। ਅੱਜ ਆਪਾਂ ਹਜ਼ੂਰ ਸਾਹਿਬ ਜਾਂਦੇ ਆ, ਇੱਕ ਦੇ ਤਕਰੀਬਨ ਆਪਾਂ ਛੱਤੀ ਘੰਟਿਆਂ ਵਿੱਚ ਪਹੁੰਚ ਜਾਂਦੇ, ਲਗਾਤਾਰ ਟ੍ਰੇਨ ਚੱਲਦੀ। ਪਰ ਉਦੋਂ ਇਸ ਤਰ੍ਹਾਂ ਹੁੰਦਾ ਸੀ ਕਿ ਇੱਥੋਂ ਟ੍ਰੇਨ ਪਹਿਲਾਂ ਦਿੱਲੀ ਜਾਂਦੀ ਜਾਂ ਮਨਵਾੜ ਜਾਂਦੀ, ਮਨਵਾੜ ਤੋਂ ਦੂਸਰੇ ਦਿਨ ਟ੍ਰੇਨ ਬਦਲ ਕੇ ਫਿਰ ਜਾਇਆ ਜਾਂਦਾ ਸੀ। ਤੇ ਜਾਂ ਸੰਗਤਾਂ ਤੁਰ ਕੇ ਜਾਂਦੀਆਂ ਸੀ ਕਈ, ਜਾਂ ਕੋਈ ਆਪਣੇ ਸਾਧਨਾਂ ਤੇ ਜਾਂਦੀਆਂ ਸੀ। ਤੇ ਜਿਹੜੀਆਂ ਵੀ ਸੰਗਤਾਂ ਜਾਂਦੀਆਂ ਜਲ ਦੀ ਸੇਵਾ ਬਾਬਾ ਨਿਧਾਨ ਸਿੰਘ ਜੀ ਕਰਦੇ। ਤੇ ਬਾਬਾ ਨਿਧਾਨ ਸਿੰਘ ਜੀ ਦੇ ਅੰਦਰ ਦਿਲ ਵਿੱਚ ਦਇਆ ਸੀ ਤੇ ਉਹ ਸੰਗਤਾਂ ਵਿੱਚ ਬੜੇ ਹਰਮਨ ਪਿਆਰੇ ਹੋ ਗਏ। ਸੰਗਤਾਂ ਵੀ ਜਾਣਨ ਲੱਗ ਪਈਆਂ ਉਹਨਾਂ ਨੂੰ। ਤੇ ਜਦੋਂ ਸੰਗਤਾਂ ਜਾਣਨ ਲੱਗ ਪਈਆਂ, ਹਰਮਨ ਪਿਆਰੇ ਹੋ ਗਏ, ਜਿੱਥੋਂ ਦੇਖਿਓ ਫੁੱਲ ਹੁੰਦੇ ਨੇ ਉੱਥੇ ਕੁਝ ਕੰਡੇ ਵੀ ਪੈਦਾ ਹੋ ਜਾਂਦੇ ਆ। ਜਿੱਥੇ ਕੋਈ ਸੰਤ ਬਿਰਤੀ ਵਾਲੇ ਲੋਕ ਹੁੰਦੇ ਨੇ ਉੱਥੇ ਨਿੰਦਿਆ ਕਰਨ ਵਾਲੇ ਜਾਂ ਦੁੱਖ ਦੇਣ ਵਾਲੇ ਵੀ ਪੈਦਾ ਹੋ ਜਾਂਦੇ ਆ। ਜੇ ਗੁਲਾਬ ਦਾ ਫੁੱਲ ਹੈ ਤੇ ਉਹਦੇ ਨਾਲ ਕੰਡਾ ਵੀ ਹੈ। ਹੁਣ ਬਾਬਾ ਨਿਧਾਨ ਸਿੰਘ ਜੀ ਦੀ ਲੋਕਪ੍ਰਿਅਤਾ ਜਿਹੜੀ ਸੀ, ਹਰਮਨ ਪਿਆਰੇ ਹੋ ਗਏ, ਤੇ ਕਿਹੜੇ ਜਿਹੜੇ ਲੋਕ ਨਿੰਦਿਆ ਕਰਨ ਵਾਲੇ ਜਾਂ ਕੋਈ ਈਰਖਾ ਕਰਨ ਵਾਲੇ, ਦਵੈਸ਼ ਕਰਨ ਵਾਲੇ, ਉਹਨਾਂ ਤੋਂ ਜਰਿਆ ਨਹੀਂ ਗਿਆ। ਤੇ ਉਹਨਾਂ ਨੇ ਕੀ ਕੀਤਾ ਕਿ ਬਾਬਾ ਜੀ ਨੂੰ ਦੇ ਨਾਲ ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੱਤਾ। ਮਾਰ ਕੁੱਟ ਵੀ ਕਰ ਦਿੰਦੇ ਕਈ ਵਾਰ ਉਹ। ਤੇ ਜਦੋਂ ਇਸ ਤਰ੍ਹਾਂ ਰੋਜ਼ ਦਾ ਕਲੇਸ਼ ਪਿਆ ਰਹਿਣਾ, ਈਰਖਾ ਸਾੜੇ ਦਵੈਸ਼ ਕਰਕੇ, ਤੇ ਬਾਬੇ ਜੀ ਦਾ ਕਹਿੰਦੇ ਮਨ ਜਿਹੜਾ ਸੀ ਨਾ ਉਹ ਉਪਰਾਮ ਹੋ ਗਿਆ, ਬਾਬਾ ਨਿਧਾਨ ਸਿੰਘ ਜੀ ਦਾ। ਤੇ ਜਦੋਂ ਮਨ ਉਪਰਾਮ ਹੋ ਗਿਆ ਤੇ ਮਨ ਦੇ ਵਿੱਚ ਇਹ ਆਇਆ ਕਿ ਮਨਾ ਮੈਂ ਤਾਂ ਆਇਆ ਸੀ ਇੱਥੇ ਸੇਵਾ ਸਿਮਰਨ ਕਰਨ ਵਾਸਤੇ, ਧਰਤੀ ਬਹੁਤ ਵਧੀਆ, ਮਨ ਨੂੰ ਖਿੱਚਦੀ ਹੈ, ਪ੍ਰਭਾਵ ਪਾਉਂਦੀ ਹੈ, ਪਰ ਮੈਂ ਹੁਣ ਇੱਥੇ ਨਹੀਂ ਰਹਿਣਾ, ਮੈਂ ਪੰਜਾਬ ਚਲੇ ਜਾਣਾ ਵਾਪਸ। ਤੇ ਇਸ ਤਰ੍ਹਾਂ ਮਨ ਦੇ ਵਿੱਚ ਭਰ ਕੇ ਨਾ ਉਪਰਾਮਤਾ ਜੀ, ਤੇ ਕਹਿੰਦੇ ਸਟੇਸ਼ਨ ਤੇ ਆ ਕੇ ਬੈਠ ਗਏ ਬਾਬਾ ਜੀ। ਜਦੋਂ ਸਟੇਸ਼ਨ ਤੇ ਆ ਕੇ ਬੈਠੇ ਆ, ਹਜੇ ਗੱਡੀ ਆਈ ਨਹੀਂ, ਤੇ ਸਿਮਰਨ ਦੇ ਵਿੱਚ ਮਗਨ ਹੋ ਗਏ। ਨਾਲ ਅਰਦਾਸ ਵੀ ਕਰਦੇ ਆ, ਅੱਖਾਂ ਦੇ ਵਿੱਚ ਹੰਝੂ ਨੇ, ਨੇਤਰ ਭਰੇ ਹੋਏ ਨੇ, ਅਰਦਾਸ ਵੀ ਕਰਦੇ ਪਏ ਕਲਗੀਧਰ ਪਿਤਾ ਜੀ ਦੇ ਚਰਨਾਂ 'ਚ ਕਿ ਮਹਾਰਾਜ ਤੁਹਾਡੀ ਧਰਤੀ ਨੂੰ ਛੱਡ ਕੇ ਜਾਣ ਨੂੰ ਜੀ ਨਹੀਂ ਕਰਦਾ, ਪਰ ਨਿੰਦਿਆ ਕਰਨ ਵਾਲੇ ਲੋਕ, ਈਰਖਾ ਕਰਨ ਵਾਲੇ ਲੋਕ, ਦਵੈਸ਼ ਕਰਨ ਵਾਲੇ ਲੋਕ ਜਿਹੜੇ ਨੇ ਉਹ ਨਹੀਂ ਹਟਦੇ ਪਏ। ਉਹਨਾਂ ਨੇ ਮੇਰਾ ਮਨ ਦੁਖੀ ਕਰ ਦਿੱਤਾ, ਇਸ ਦੇ ਕਰਕੇ ਰੋਜ਼ ਦੇ ਕਲੇਸ਼ ਤੋਂ ਮੈਂ ਜਿਹੜਾ ਤੰਗ ਹੋ ਕਰਕੇ ਪੰਜਾਬ ਨੂੰ ਚੱਲਿਆ।
ਜਦੋਂ ਬਿਰਤੀ ਕਹਿੰਦੇ ਮਗਨ ਹੋ ਗਏ ਸਿਮਰਨ ਦੇ ਵਿੱਚ, ਯਾਦ ਵਿੱਚ ਜੁੜ ਗਏ, ਤੇ ਜੋ ਉੱਥੇ ਇਤਿਹਾਸ ਲਿਖਿਆ ਹੋਇਆ, ਲੰਗਰ ਸਾਹਿਬ ਗੁਰਦੁਆਰਾ ਨਾ ਆਪਾਂ ਹਜ਼ੂਰ ਸਾਹਿਬ ਦਰਸ਼ਨ ਕਰਦੇ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦਾ, ਉੱਥੇ ਬੋਰਡ ਲੱਗਾ ਹੋਇਆ, ਜੋ ਉੱਥੇ ਇਤਿਹਾਸ ਲਿਖਿਆ ਕਿ ਉੱਥੇ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨ ਹੋਏ, ਇੱਕਦਮ ਪ੍ਰਕਾਸ਼ ਹੋਇਆ ਬਹੁਤ ਜ਼ਿਆਦਾ ਉੱਥੇ। ਬਾਬਾ ਜੀ ਨੇ ਦੇਖਿਆ, ਕਿਉਂਕਿ ਸੁਰਤੀ ਦੀਆਂ ਗੱਲਾਂ ਹੁੰਦੀਆਂ ਨੇ, ਬਿਰਤੀ ਦੀਆਂ ਗੱਲਾਂ ਹੁੰਦੀਆਂ ਨੇ, ਜਿੱਥੋਂ ਤੱਕ ਪਹੁੰਚ ਹੁੰਦੀ ਬਿਰਤੀ ਦੀ, ਆਮ ਮਨੁੱਖ ਦੇ ਵੱਸ ਦੀ ਗੱਲ ਨਹੀਂ ਹੁੰਦੀ ਇਹ। ਹਾਂ, ਜੇ ਉਹ ਸਿਮਰਨ ਭਜਨ ਬੰਦਗੀ ਨਾਲ ਜੁੜ ਜਾਵੇ ਤਾਂ ਗੁਰੂ ਮਹਾਰਾਜ ਉਹਨੂੰ ਅਗੰਮੀ ਖੇਡਾਂ ਵਿਖਾ ਦਿੰਦਾ। ਤਿੰਨਾਂ ਲੋਕਾਂ ਦੀ ਵੀ ਸੋਝੀ ਹੋ ਜਾਂਦੀ ਉਹਨੂੰ, ਕੀ ਕੀ ਕਿੱਥੇ ਹੋ ਰਿਹਾ, ਸਭ ਕੁਝ ਹੋ ਜਾਂਦਾ। ਇਹ ਗੁਰੂ ਦਿਖਾ ਸਕਦਾ, ਗੁਰੂ ਦੇ ਵਿੱਚ ਪਾਵਰ ਹੈ, ਮਨੁੱਖ ਦੇ ਵਿੱਚ ਸ਼ਕਤੀ ਨਹੀਂ ਹੈ ਕੋਈ ਕਿ ਮਨੁੱਖ ਵੇਖ ਸਕਦਾ। ਹਾਂ, ਗੁਰੂ ਦੇ ਸਿਮਰਨ ਵਿੱਚ, ਗੁਰੂ ਦੇ ਸਿਮਰਨ ਦੀ ਬਰਕਤ ਹੈ ਇਹ, ਤੇ ਗੁਰੂ ਦੀ ਕਿਰਪਾ ਦੀ ਇਹ ਬਰਕਤ ਹੈ। ਤੇ ਜਦੋਂ ਗੁਰੂ ਮਹਾਰਾਜ ਜੀ ਨੇ ਦਰਸ਼ਨ ਦਿੱਤੇ, ਮਹਾਰਾਜ ਜੀ ਕਹਿਣ ਲੱਗੇ, ਹਾਂ ਨਿਧਾਨ ਸਿੰਘ ਕਿੱਥੇ ਚੱਲਿਆ? ਕਹਿਣ ਲੱਗਾ ਜੀ ਪੰਜਾਬ ਚੱਲਿਆ। ਮਹਾਰਾਜ ਕਹਿੰਦੇ ਕੀ ਗੱਲ, ਅੱਖਾਂ ਭਰ ਲਈਆਂ? ਕਹਿਣ ਲੱਗੇ ਮਹਾਰਾਜ ਈਰਖਾ ਵਾਲੇ ਲੋਕ ਨੇ ਇੱਥੇ, ਰੋਜ਼ ਕਲੇਸ਼ ਖੜਾ ਰਹਿੰਦਾ, ਲੜਾਈ ਝਗੜਾ ਹੁੰਦਾ, ਮਾਰ ਕੁੱਟ ਵੀ ਹੋ ਜਾਂਦੀ ਹੈ। ਹੁਣ ਮੈਂ ਇੱਥੇ ਨਹੀਂ ਰਹਿਣਾ, ਮੈਂ ਪੰਜਾਬ ਚਲੇ ਜਾਣਾ, ਸੇਵਾ ਨਹੀਂ ਕਰਨੀ ਇੱਥੇ ਰਹਿ ਕਰਕੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਨਿਧਾਨ ਸਿੰਘ ਤੂੰ ਕਿਤੇ ਨਹੀਂ ਜਾਣਾ, ਤੂੰ ਲੰਗਰ ਚਲਾਉਣਾ ਇੱਥੇ ਰਹਿ ਕਰਕੇ। ਕਹਿਣ ਲੱਗਾ ਮਹਾਰਾਜ ਲੰਗਰ ਕਾਹਦੇ ਨਾਲ ਚਲਾਵਾਂਗਾ, ਪਹਿਰੇ ਤਾਂ ਮਸਤਾਨੇ ਨੇ ਮੇਰੇ, ਕੋਈ ਮਾਇਆ ਨਹੀਂ ਕੋਲੇ, ਕੋਈ ਰੁਜ਼ਗਾਰ ਨਹੀਂ ਕੋਲੇ, ਕੋਈ ਸਾਧਨ ਨਹੀਂ ਹੈਗੇ ਲੰਗਰ ਚਲਾਉਣ ਵਾਲੇ, ਲੰਗਰ ਕਿੱਥੇ ਚਲਾਵਾਂਗਾ? ਤਾਂ ਮਹਾਰਾਜ ਜੀ ਨੇ ਖੁਸ਼ ਹੋ ਕੇ ਦੇਖੋ ਬਾਬਾ ਨਿਧਾਨ ਸਿੰਘ ਨੇ ਕਿੰਨਾ ਸਿਮਰਨ ਕੀਤਾ ਹੋਵੇਗਾ, ਕਿੰਨੀ ਬੰਦਗੀ ਕੀਤੀ ਹੋਵੇਗੀ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖੁਸ਼ ਹੋ ਕੇ ਇਹ ਕਹਿ ਦਿੱਤਾ, ਖੀਸਾ ਮੇਰਾ ਹੱਥ ਤੇਰਾ, ਵੀ ਹੱਥ ਦੇ ਨਾਲ ਤੂੰ ਸੇਵਾ ਕਰੀ, ਸੇਵਾ ਕਰਨੀ ਤੂੰ ਆਪਣੇ ਹੱਥ ਦੇ ਨਾਲ, ਹੱਥ ਤੇਰਾ ਹੀ ਹੋਵੇਗਾ, ਪਰ ਪਿੱਛੇ ਮੈਂ ਖੜਾ ਤੇਰੇ, ਖੀਸਾ ਮੇਰਾ ਹੋਵੇਗਾ। ਕਿਸੇ ਵੀ ਪਦਾਰਥ ਦੀ, ਮਾਇਕੀ ਪਦਾਰਥ ਦੀ, ਲੰਗਰ ਦੇ ਵਿੱਚ ਕਿਸੇ ਗੱਲ ਦੀ ਤੋਟ ਨਹੀਂ ਆਵੇਗੀ। ਤੇ ਮਹਾਰਾਜ ਜੀ ਨੇ ਬਚਨ ਕਰਕੇ ਕਹਿ ਦਿੱਤਾ ਕਿ ਜਾ ਜਾ ਕੇ ਲੰਗਰ ਚਲਾ। ਫਿਰ ਉੱਨੀ ਸੌ ਬਾਰਾਂ ਦੇ ਵਿੱਚ ਬਾਬਾ ਜੀ ਨੇ ਉੱਥੇ ਲੰਗਰ ਚਲਾਉਣਾ ਸ਼ੁਰੂ ਕੀਤਾ। ਹੌਲੀ ਹੌਲੀ ਲੰਗਰ ਦਾ ਪੜਾਅ ਇਹਦਾ ਵਧੀਆ ਬਣ ਗਿਆ ਤੇ ਅੱਜ ਆਪਾਂ ਦੇਖਦੇ ਹਾਂ ਉੱਥੇ ਬਹੁਤ ਸੋਹਣੀਆਂ ਗਿਆਰਾਂ ਸੌ ਤਕਰੀਬਨ ਕਮਰਾ ਬਣਿਆ ਹੋਇਆ ਉੱਥੇ। ਫਿਰ ਮਨਵਾੜ ਗੁਰਦੁਆਰਾ ਸਾਹਿਬ ਦੀ ਸੇਵਾ, ਗੁਪਤਸਰ ਜਿਹੜਾ ਮਨਵਾੜ ਗੁਰਦੁਆਰਾ ਸਾਹਿਬ ਉਹਦੀ ਸੇਵਾ ਕਰਾਈ। ਹੋਰ ਵੀ ਕਈ ਸਥਾਨਾਂ ਦੀ ਪਾਕਿਸਤਾਨ ਦੇ ਵਿੱਚ ਸਥਾਨ ਰਹਿ ਗਏ ਸਾਡੇ ਜਿੱਥੇ ਬਾਬਾ ਜੀ ਨੇ ਸੇਵਾ ਕਰਾਈ, ਬਾਬਾ ਨਿਧਾਨ ਸਿੰਘ ਜੀ ਨੇ ਕਾਰ ਸੇਵਾ ਕਰਾਈ ਗੁਰਦੁਆਰਿਆਂ ਦੀ, ਉਹ ਪਾਕਿਸਤਾਨ ਦੇ ਵਿੱਚ ਰਹਿ ਗਏ। ਤੇ ਉੱਥੇ ਉਹ ਸੇਵਾ ਕਰਾਉਂਦੇ ਰਹੇ, ਨਾਲ ਸਿਮਰਨ ਕਰਾਉਂਦੇ ਰਹੇ, ਨਾਲ ਸੰਗਤਾਂ ਦੇ ਵਾਸਤੇ ਮੁਸ਼ਕਲਾਂ ਤਾਂ ਬਹੁਤ ਆਈਆਂ। ਉੱਥੇ ਵੀ ਲਿਖਿਆ ਕਿ ਟੀ ਪੀਪਾ, ਟੀਨ ਦਾ ਜਿਹੜਾ ਪੀਪਾ ਹੁੰਦਾ ਨਾ ਲੋਹੇ ਵਾਲਾ, ਉਹਨੂੰ ਕੱਟ ਕੇ ਉਹਦੀ ਲੋਹ ਬਣਾ ਕੇ ਉਹਦੇ ਉੱਤੇ ਪ੍ਰਸ਼ਾਦਾ ਤਿਆਰ ਕਰਦੇ ਰਹੇ।
ਮੁਸ਼ਕਲਾਂ ਤਾਂ ਬੜੀਆਂ ਆਈਆਂ, ਪਰ ਭਰੋਸਾ ਸੀ ਕਿ ਗੁਰੂ ਕਲਗੀਧਰ ਪਾਤਸ਼ਾਹ ਮੇਰੇ ਮਗਰ ਖੜੇ ਹੋਏ ਨੇ, ਉਹਨਾਂ ਦਾ ਸਿਰ ਤੇ ਹੱਥ ਹੈ। ਤੇ ਬਾਬਾ ਜੀ ਨੇ ਲੰਗਰ ਚਲਾਇਆ ਤੇ ਅੱਜ ਤੁਸੀਂ ਦੇਖਦੇ ਹੋ, ਜਾ ਕੇ ਉੱਥੇ ਦਰਸ਼ਨ ਕਰਦੇ ਹੋ ਕਿ ਕਿੰਨਾ ਭਾਰੀ ਚੌਵੀ ਘੰਟੇ ਉੱਥੇ ਲੰਗਰ ਚੱਲਦਾ। ਫਿਰ ਸੰਗਤਾਂ ਦੇ ਰਹਿਣ ਵਾਸਤੇ ਕਿੰਨੀਆਂ ਸੋਹਣੀਆਂ ਸਰਾਵਾਂ ਬਣੀਆਂ ਹੋਈਆਂ। ਤੇ ਗੁਰੂ ਰਾਮਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜੋ ਬਚਨ ਦਾਸ ਨੇ ਸ਼ੁਰੂ ਕੀਤਾ ਸੀ ਕਿ ਗੁਰੂ ਰਾਮ, ਸਾਡੇ ਮਨ ਵਿੱਚ ਕਈ ਵਾਰ ਇਹ ਆ ਜਾਂਦਾ ਸਾਨੂੰ ਕਿਉਂਕਿ ਨਾਮ ਦੀ ਕੀਮਤ ਨਹੀਂ ਪਤਾ। ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ। ਸਾਈਂ ਦਾ ਨਾਮ ਬੜਾ ਅਮੋਲ ਹੈ, ਬੜਾ ਕੀਮਤੀ ਹੈ, ਪਰ ਮਹਾਰਾਜ ਕਹਿੰਦੇ ਇਹਦੀ ਕੋਈ ਕੀਮਤ ਨਹੀਂ ਜਾਣਦਾ। ਨਾਮ ਦੀ ਕੀਮਤ ਸਾਨੂੰ ਨਾ ਪਤਾ ਹੋਣ ਕਰਕੇ ਹੀ ਅਸੀਂ ਨਾਮ ਨਹੀਂ ਜਪਦੇ, ਬੰਦਗੀ ਨਹੀਂ ਕਰਦੇ, ਸਿਮਰਨ ਨਹੀਂ ਕਰਦੇ। ਜੇ ਨਾਮ ਦੀ ਕੀਮਤ ਸਾਨੂੰ ਪਤਾ ਹੋਵੇ ਨਾ, ਤੇ ਅਸੀਂ ਸਿਮਰਨ ਛੱਡੀਏ ਨਾ। ਜਿਵੇਂ ਅਸੀਂ ਕੀਮਤੀ ਚੀਜ਼ ਨੂੰ ਸਾਂਭ ਕਰਕੇ ਰੱਖਦੇ। ਤੇ ਗੁਰੂ ਰਾਮਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਪੁੱਛੀਏ ਕਿ ਮਹਾਰਾਜ, ਨਾਮ ਜਪਣ ਵਾਲਿਆਂ ਦੇ ਕੀ ਮਿਲਦਾ? ਨਾਮ ਜਪਣ ਵਾਲਿਆਂ ਦੇ ਕਾਰਜ ਕੀ ਸਵਰ ਜਾਂਦੇ ਨੇ? ਅੱਜ ਕਈ ਲੋਕ ਕਹਿੰਦੇ ਜੀ ਨਾਮ ਜਪਣ ਨਾਲ ਕੀ ਹੋ ਜਾਂਦਾ? ਕੋਈ ਦੁਨਿਆਵੀ ਉਦਾਹਰਣ ਨਹੀਂ, ਗੁਰੂ ਰਾਮਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹੈ, ਗੌੜੀ ਦੀ ਵਾਰ ਦੇ ਵਿੱਚ। ਮਹਾਰਾਜ ਕਹਿੰਦੇ, ਸਤਿਗੁਰਾਂ ਦਾ ਬਚਨ ਹੈ ਪੌੜੀ ਦੇ ਵਿੱਚ, ਮਹਾਰਾਜ ਕਹਿੰਦੇ ਜੋ ਉਸ ਸੱਚੇ ਪ੍ਰਮਾਤਮਾ ਨੂੰ ਧਿਆਉਂਦਾ, ਜੋ ਤੁਧ ਸੱਚ ਧਿਆਏ ਦੇ ਸੇ ਵਿਰਲੇ ਥੋੜੇ। ਮਹਾਰਾਜ ਕਹਿੰਦੇ ਹੇ ਸੱਚੇ ਪਾਤਸ਼ਾਹ ਵਾਹਿਗੁਰੂ ਅਕਾਲ ਪੁਰਖ, ਜਿਵੇਂ ਸਿੱਖਾਂ ਨੇ ਪੁੱਛਿਆ ਹੋ ਕਿ ਮਹਾਰਾਜ ਜੀ ਨਾਮ ਜਪਣ ਵਾਲੇ ਕਿੰਨੇ ਕੁ ਨੇ? ਤਾਂ ਮਹਾਰਾਜ ਜੀ ਕਹਿੰਦੇ ਕਿ ਨਾਮ ਜਪਣ ਵਾਲੇ ਜਿਹੜੇ ਨੇ ਉਹ ਸੇ ਵਿਰਲੇ ਥੋੜੇ, ਵੀ ਥੋੜੇ ਹੁੰਦੇ ਆ, ਹਰ ਬੰਦਾ ਨਾਮ ਨਹੀਂ ਜਪਦਾ। ਕਿਉਂ ਨਹੀਂ ਜਪਦਾ? ਕਿਉਂਕਿ ਨਾਮ ਦੀ ਕੀਮਤ ਨਹੀਂ ਪਤਾ। ਬਸ ਨਾਮ ਦੀ ਕੀਮਤ ਨਹੀਂ ਸਾਨੂੰ ਪਤਾ। ਨਾਮ ਦੀ ਕੀਮਤ ਨਾ ਪਤਾ ਹੋਣ ਕਰਕੇ ਅਸੀਂ ਨਾਮ ਨਹੀਂ ਜਪਦੇ। ਪਰ ਮਹਾਰਾਜ ਅੱਗੇ ਬਚਨ ਕਰਦੇ, ਜੋ ਮਨ ਇੱਕ ਚਿੱਤ ਇੱਕ ਅਰਾਧ ਦੇ, ਤਿਨ ਕੀ ਬਰਕਤ ਖਾਹੇ ਅਸੰਖ ਕਰੋੜੇ। ਪਰ ਜਿਹੜੇ ਕਹਿੰਦੇ ਇੱਕ ਮਨ ਇੱਕ ਚਿੱਤ ਹੋ ਕੇ ਪ੍ਰਮਾਤਮਾ ਨੂੰ ਧਿਆਉਂਦੇ ਨੇ, ਪ੍ਰਮਾਤਮਾ ਨੂੰ ਅਰਾਧਦੇ ਨੇ ਨਾ, ਉਹਨਾਂ ਦੀ ਬਰਕਤ, ਉਹਨਾਂ ਦੀ ਕਮਾਈ ਜਿਹੜੀ ਹੈ ਅਸੰਖਾਂ ਕਰੋੜਾਂ ਦੀ ਗਿਣਤੀ ਵਿੱਚ ਲੋਕ ਖਾਂਦੇ ਨੇ। ਤੇ ਤੁਸੀਂ ਇਹ ਗੱਲ ਦੇਖੋ ਕਿ ਬਾਬਾ ਨਿਧਾਨ ਸਿੰਘ ਜੀ ਨੇ ਸਿਮਰਨ ਕੀਤਾ, ਬੰਦਗੀ ਕੀਤੀ, ਤੇ ਅੱਜ ਕਿੰਨੇ ਲੋਕ ਉੱਥੋਂ ਵਰਸਾਏ ਗਏ। ਅੱਜ ਵੀ ਜਾਓ ਉੱਥੇ, ਕਿੰਨੇ ਲੋਕਾਂ ਨੂੰ ਉੱਥੋਂ ਅੰਨ ਮਿਲਦਾ ਪਿਆ, ਭੋਜਨ ਮਿਲਦਾ ਪਿਆ, ਰਹਿਣ ਵਾਸਤੇ ਰਿਹਾਇਸ਼ ਮਿਲਦੀ ਹੈ, ਬੰਦਗੀ ਦੀਆਂ ਦਾਤਾਂ। ਅੰਮ੍ਰਿਤ ਵੇਲੇ ਦੋ ਘੰਟੇ ਜਾਪ ਹੁੰਦਾ ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ। ਬਾਬਾ ਬਲਵਿੰਦਰ ਸਿੰਘ ਜੀ ਆਪ ਵਿੱਚ ਹਾਜ਼ਰ ਹੁੰਦੇ ਨੇ ਨਾਮ ਦੇ ਵਿੱਚ, ਬੜੀਆਂ ਸੰਗਤਾਂ ਉੱਥੇ ਨਾਮ ਵਿੱਚ ਹਾਜ਼ਰ ਹੁੰਦੀਆਂ। ਫਿਰ ਸ਼ਾਮ ਨੂੰ ਵੀ ਨਾਮ ਜਪਿਆ ਜਾਂਦਾ, ਫਿਰ ਗੁਰੂ ਘਰ ਦੀਆਂ ਸੇਵਾਵਾਂ ਵੀ ਚੱਲਦੀਆਂ ਪਈਆਂ ਨੇ। ਇਹ ਮਹਾਂਪੁਰਸ਼ਾਂ ਦੀ ਬੰਦਗੀ ਦਾ ਪ੍ਰਤਾਪ ਹੈ। ਜਿੰਨਾ ਜਿਹੜੇ ਕਹਿੰਦੇ ਨੇ ਨਾਮ ਜਪਣ ਨਾਲ ਕੀ ਹੋ ਜਾਂਦਾ, ਨਾਮ ਜਪਣ ਨਾਲ ਕੀ ਮਿਲਦਾ, ਉਹ ਮਹਾਂਪੁਰਸ਼ਾਂ ਦਾ ਜੀਵਨ ਵੇਖ ਲੈਣ।
ਮਹਾਰਾਜ ਜੀ ਕਹਿੰਦੇ ਨੇ ਕਿ ਜੋ ਪ੍ਰਮਾਤਮਾ ਨੂੰ ਇੱਕ ਚਿੱਤ ਇੱਕ ਮਨ ਹੋ ਕੇ ਅਰਾਧਦੇ ਨੇ ਨਾ, ਉਹਨਾਂ ਦੀ ਬਰਕਤ ਹੈ, ਕਮਾਈ ਹੈ ਕਿ ਅਸੰਖਾਂ ਕਰੋੜਾਂ ਲੋਕ ਖਾਂਦੇ ਨੇ, ਬੰਦਗੀ ਵੀ ਕਰਦੇ ਨੇ। ਬਾਬਾ ਨਿਧਾਨ ਸਿੰਘ ਜੀ ਦੇ ਦਰ ਤੋਂ ਕੋਈ ਬੰਦਗੀ ਵੀ ਲੈ ਕੇ ਆਉਂਦਾ, ਕੋਈ ਦੁਨਿਆਵੀ ਕੰਮਾਂ ਵਾਸਤੇ ਜਾਂਦਾ ਉਹ ਲੈ ਕੇ ਆਉਂਦਾ। ਤੇ ਦੇਖਿਓ ਇਹ ਬੰਦਗੀ ਦੀ ਦਾਤ ਕੌਣ ਦਿੰਦਾ? ਗੁਰੂ ਦਿੰਦਾ। ਤੇ ਅਸੀਂ ਵੀ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰੀਏ ਕਿ ਮਹਾਰਾਜ ਸਾਡੇ ਤੇ ਵੀ ਕਿਰਪਾ ਕਰੋ, ਸਾਨੂੰ ਵੀ ਬੰਦਗੀ ਦੀ ਦਾਤ ਬਖਸ਼ ਦਿਓ, ਸਾਨੂੰ ਵੀ ਨਾਮ ਦੀ ਕੀਮਤ ਪਤਾ ਲੱਗ ਜਾਵੇ ਕਿ ਨਾਮ ਦੀ ਕੀਮਤ ਕੀ ਹੈ। ਤੇ ਜੇ ਸਾਨੂੰ ਨਾਮ ਦੀ ਕੀਮਤ ਪਤਾ ਲੱਗ ਜਾਵੇਗੀ, ਫਿਰ ਸਾਨੂੰ ਕਿਤੇ ਵੀ ਭੋਰਾ ਜਿੰਨਾ ਵੀ ਨਾਮ ਨਹੀਂ ਵਿਸਰੇਗਾ। ਤਾਂ ਹੀ ਮਹਾਰਾਜ ਕਹਿੰਦੇ ਜਿੰਨਾ ਨਾ ਵਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਕਿ ਜਿਨ੍ਹਾਂ ਨੂੰ ਨਾਮ ਨਹੀਂ ਵਿਸਰਦਾ ਉਹ ਸਾਈਂ ਵਰਗੇ ਹੀ ਹੋ ਜਾਂਦੇ, ਮਾਲਕ ਵਰਗੇ ਹੀ ਹੋ ਜਾਂਦੇ ਨੇ। ਤੇ ਉਹ ਮਾਲਕ ਬਾਬਾ ਨਿਧਾਨ ਸਿੰਘ ਜੀ ਨੂੰ ਤਾਂ ਹੀ ਮਹਾਰਾਜ ਜੀ ਨੇ ਖੁਸ਼ ਹੋ ਕੇ ਆਪਣਾ ਖੀਸਾ ਬਖਸ਼ਿਸ਼ ਕਰ ਦਿੱਤਾ। ਸੋ ਮਹਾਂਪੁਰਸ਼ਾਂ ਦੀ ਯਾਦ ਆਪਾਂ ਮਨਾ ਰਹੇ ਸੀ ਬਾਬਾ ਨਿਧਾਨ ਸਿੰਘ ਜੀ ਦੀ, ਉਹਨਾਂ ਦੇ ਜੀਵਨ ਵਿੱਚੋਂ ਗੁਰਬਾਣੀ ਦੇ ਵਿੱਚੋਂ ਆਪਾਂ ਵਿਚਾਰ ਕੀਤੀ। ਸਤਿਗੁਰੂ ਜੀ ਸਾਡੇ ਤੇ ਦਇਆ ਕਰਨ, ਸਾਡੇ ਹਿਰਦੇ 'ਚ ਵਸ ਜਾਵੇ। ਵਿਚਾਰਾਂ ਕਰਦਿਆਂ ਹੋਇਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ। ਸਤਿਗੁਰੂ ਜੀ ਸਤਿਗੁਰਾਂ ਦੀ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਦੇਹੋ ਸੱਜਣ ਅਸੀਸੜੀਆ, ਜੋ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।